ਲੇ ਆ ਸਬਦ ਸੀ ਬਰਮਾ ਜਵਾਨੀਆਂ ਦਾ ਪੈ ਪਰਮ ਤੋਂ ਦੁਖਾਂ ਦਾ ਨਾ ਸੁਆ ਮਾਨ ਮੰਤਰੀ ਅੰਦਰ ਰਹਾ ਰਹਿੰਦਾ ਨਹੀਂ ਦਿਸੇ ਤੋਂ ਬਿਨਾ ਵਿਸ਼ਵਾਸ ख़ुशी मीरत भगत रवदास हुया ख़ुशी मीरत भगत रवदास हुया सारी संगत ਲਾਸਟ ਪ੍ਰਾਤ ਤੇ ਹਾਜ਼ਰੀ ਭਰ ਰਿਹਾ ਗੁਰੂ ਦੇ ਕਹਰੇ ਆਓ ਨਾਜਵਜ ਕੇ ਫਤੇ ਸਾਂਝੀ ਕਰਿਓ ਸੋਹਣੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ਼ੀ ਖਾਲਸਾ ਜੀ ਪਿਛਲੇ ਪ੍ਰਾਵਾਂ ਨਾਲ ਜੋੜੀਏ ਬਣਤੀ ਆ ਬਈ ਜੇ ਜੇ ਸਤਗੁਰੂ ਰਵਦਾਸ ਮਹਾਰਾਜ ਨੂੰ ਉਸ ਵੀਰਾਂ ਨੇ ਗੁਰੂ ਮੰਨੇ ਆ ਤਾਂ ਵੀਰਾਂ ਦੀ ਮਾਂ ਨੇ ਬਹੁਤ ਕੌੜੀਆਂ ਠਕੀਆਂ ਗੱਲਾਂ ਬੋਲੀਆਂ ਕਹਿਣ ਲੱਗੀ ਕਹੇ ਵੀਰਾ ਜੈ ਵਾਦੀਏ ਤੈਨੂੰ ਪਤਾ ਨਹੀਂ ਲੱਗਿਆ ਤੂੰ ਨੀਚ ਜਾਤੀ ਦੇ ਗੁਰੂ ਨੂੰ ਗੁਰੂ ਮੰਨਿਆ ਊ ਆਪਾਂ ਉੱਚੀ ਜਾਤੀ ਦੇ ਰਹਿਣ ਵਾਲੇ ਆ ਪਹਿਰੇ ਕੀ ਕਰਿਆ ਚਿੱਟੀ ਬੋਧਨੀ ਬਾਗ ਲਾਤਾ ਤੇ ਬਾਪਦੀ ਨੂੰ ਪਹਿਰੇ ਮਾਂ ਜਿਵੇਂ ਕਹੀਈ ਆ ਵੀਰਾ ਨੂੰ ਵੀਰਾ ਬੋੜ ਤੇ ਜਵਾਬ ਦਿੱਤੀ ਆ ਕਹੇ ਮਾਂ ਉਹ ਰੰਗੀਆਂ ਉਹ ਹੁੰਦੀਆਂ ਨੇ

ਯਾ ਕੁਝ ਜਿੰਦਾ ਹੋਣੀ ਕੇ ਪੁੱਤਰ ਸਾਹਿਬ ਦਾ ਅੱਡਾ ਕੋਈ ਨੀ ਜ਼ਮਾਨਾ ਸਾਡੇ ਤੇ ਕਰੇ ਉਹ ਬਾਈ ਨਾ ਮੈਂ ਇਤਨੀ ਸੋ ਅਗਲ ਮਾਏ ਮਨ ਮੋਖ ਹੋਰ ਦੰਡੀਆਂ ਉਸਦੀ ਚਾਬ ਉਹ ਕਰੇ

मनुकी बि आल ताई दया गुरू देर गुरू जहिड़ी गुरू नस तंगाई चाढ़ मिठी रंग ਜਾਨ ਦੇ ਸ਼ੰਗਾਰ ਗਾਲ ਪਾਏ ਹਰ ਚੂੜੇ ਨਾਲ ਫੱਡੀਆਂ ਨਹੀਂ ਮੈਨ ਤੜੀ ਕੋਈ ਸਹਾਗਣ ਮਾ ਮਾ ਕੋ ਹਣ ਰੰਡੀਆਂ ਨਹੀਂ ਮੈਨ ਤੜੀ ਨਜਾਦ ਦਾ ਧਰਮ ਤੈਨੂੰ ਪਾਇ ਕਿਹੜੀ ਗੱਲ ਆਣ ਪੱਤੀ ਇੱਕੋ ਬਾਰ ਮ ਇੱਕੋ ਬਾਰ ਮੈਨੂੰ ਨਜ਼ਰ ਆਵੇ ਮੇਰੀ ਤਾਂ 84 ਕੱਟਤੀ ਇੱਕੋ ਬਾਰ ਮ ਜਿਨੇ ਝੂਠ ਦੇ ਜਿਨੇ ਉਹ ਘਰ ਪਾ ਮੇਹਾਨੀ ਮਨ ਤਦੀ ਮੇ ਤਦੀ ਸਹਗਣ ਮਾ ਮਾ ਕੋਰ ਰੰਡਿਆ ਨਹੀਂ ਮਰਤਦੀ ਲਖਰ ਹਵਾ ਦਾ ਜਨਮ ਕੋਲ ਜਾਣ ਅਸਲੀ ਸਹਗਤ ਤੋਂ ਬਿਨ ਸਤ ਸੰਗ ਸਤ ਸੰਗ ਅਤੇ ਗੁਰੂ ਦਾ ਟਿਕਾਣਾ ਮੇਨ ਤਾਂ ਨਿਪਾਗ ਤੋਂ ਬਿਨ ਸਤ ਸੰਗ ਕ੍ਰਿਸ਼ਨ ਪਕੜ ਚ ਟਿਕਾਣੀ ਕ੍ਰਿਸ਼ਨਾ मनती लिखी बेसवाद तारा री सत द बसोर पैग प्यार सूरी प्यार सूरी हरी चंद पारी तारू पै ਅੱਗ ਦੀ ਪਾਇਆ ਬੰਦਿਆ ਨੀ ਮਨ ਕਦੀ ਮੋਤ ਦੀ ਸਹਾਗ ਕਰ ਮਾ ਮਾ ਮੋਖ ਹਾਰੇ ਬੰਦਿਆ ਨੀ ਮਨ ਕਦੀ ਜਗ ਜਾਬਦਾ ਧਰਮ ਮੈਂ ਤੈਨੂੰ ਪਾ ਆ ਕਿਹੜੀ ਗੱਲ ਹਾਰ ਪੱਟਦੀ ਇੱਕੋ ਵਾਰ ਅੰਮਾ ਇੱਕੋ ਵਾਰ ਮਾ ਨਜ਼ਰ ਆਵੇ ਮੇਰੀ ਤਾਂ ਰਸ ਕੱਟਦੀ ਇੱਕੋ ਵਾਰ ਮਾ साधर महा मर्म कहारं मन कवी